ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Narinder Singh Kapoor ਜੀ ਦੁਆਰਾ ਲਿਖੀ ਕਿਤਾਬ ਕੁੰਜੀਆਂ। ਰੋਮਨ ਸਮਾਜ ਦਾ ਇੱਕ ਜਗਤ ਪ੍ਰਸਿੱਧ ਚਿੱਤਰ ਹੈ, ਜਿਸ ਵਿੱਚ ਇੱਕ ਧੀ ਨੂੰ ਆਪਣੇ ਪਿਤਾ ਨੂੰ ਆਪਣਾ ਦੁੱਧ ਪਿਲਾਉਂਦਿਆਂ ਵਿਖਾਇਆ ਗਿਆ ਹੈ। ਇਹ ਚਿੱਤਰ ਪਹਿਲੀ ਨਜ਼ਰੇ ਹੈਰਾਨ ਕਰਦਾ ਹੈ, ਪਰ ਇਸ ਦੀ ਅਸਲੀਅਤ ਕੁਝ ਹੋਰ ਹੀ ਕਹਿੰਦੀ ਹੈ। ਰੋਮਨਾਂ ਦੇ ਜ਼ਮਾਨੇ ਵਿੱਚ ਇੱਕ ਵਿਅਕਤੀ ਨੂੰ ਭੁੱਖ ਨਾਲ ਮਾਰਨ ਦੀ ਸਜ਼ਾ ਦਿੱਤੀ ਗਈ। ਉਸਨੇ ਭੁੱਖ ਨਾਲ ਮਰਨਾ ਸੀ ਅਤੇ ਮਰਨ ਤੱਕ ਉਸ ਨੂੰ ਭੁੱਖਾ ਰੱਖਿਆ ਜਾਣਾ ਸੀ। ਇਸ ਵਿਅਕਤੀ ਦੀ ਇਕਲੌਤੀ ਧੀ ਨੇ ਆਪਣੇ ਦੁੱਧ ਪੀਂਦੇ ਬੱਚੇ ਨਾਲ ਸਰਕਾਰ ਤੋਂ ਆਪਣੇ ਕੈਦੀ ਪਿਤਾ ਨੂੰ ਕੁਝ ਦਿਨ, ਕੁਝ ਚਿਰ ਲਈ ਮਿਲਣ ਦੀ ਆਗਿਆ ਮੰਗੀ। ਆਗਿਆ ਦੇ ਦਿੱਤੀ ਗਈ। ਮਿਲਣ ਤੋਂ ਪਹਿਲਾਂ ਧੀ ਦੀ ਤਲਾਸ਼ੀ ਲਈ ਜਾਂਦੀ ਸੀ ਤਾਂ ਕਿ ਉਹ ਕੋਈ ਖਾਣ ਵਾਲੀ ਚੀਜ਼ ਅੰਦਰ ਨਾ ਲੈ ਜਾਵੇ। ਧੀ ਤੋਂ ਪਿਤਾ ਦੀ ਭੁੱਖ ਨਾਲ ਤਰਸਯੋਗ ਹਾਲਤ ਵੇਖੀ ਨਹੀਂ ਸੀ ਜਾਂਦੀ। ਧੀ ਪਿਤਾ ਨੂੰ ਆਪਣਾ ਦੁੱਧ ਪਿਲਾਉਣ ਲੱਗ ਪਈ। ਜਦੋਂ ਕਈ ਦਿਨਾਂ ਦੀ ਭੁੱਖ ਮਗਰੋਂ ਵੀ ਉਹ ਵਿਅਕਤੀ ਨਾ ਮਰਿਆ ਤਾਂ ਪਹਿਰੇਦਾਰਾਂ ਨੂੰ ਸ਼ੱਕ ਹੋਇਆ। ਉਹਨਾਂ ਨੇ ਲੁੱਕ ਕੇ ਵੇਖਿਆ ਕਿ ਧੀ ਆਪਣੇ ਪਿਤਾ ਨੂੰ ਆਪਣਾ ਦੁੱਧ ਪਿਲਾਉਂਦੀ ਸੀ। ਧੀ ਨੂੰ ਫੜ ਲਿਆ ਗਿਆ। ਧੀ ਅਤੇ ਪਿਤਾ ਦੋਹਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਜੱਜ ਨੇ ਭਾਵਨਾਤਮਕ ਫੈਸਲਾ ਸੁਣਾਉਂਦਿਆਂ ਧੀ ਦੇ ਤਿਆਗ ਦਾ ਸਤਿਕਾਰ ਕਰਦਿਆਂ ਦੋਹਾਂ ਨੂੰ ਬਰੀ ਕਰ ਦਿੱਤਾ ਅਤੇ ਕਿਹਾ ਕਿ ਇਸਤਰੀ ਕਿਸੇ ਰੂਪ ਵਿੱਚ ਹੋਵੇ, ਉਹ ਤਿਆਗ ਅਤੇ ਮਮਤਾ ਦੀ ਮੂਰਤ ਹੁੰਦੀ ਹੈ। ਜੋੜੇ ਦੀ ਆਪਸ ਵਿੱਚ ਅਣਬਣ ਸੀ। ਸਾਂਝੇ ਮਿੱਤਰ ਦੇ ਕਹਿਣ ਤੇ ਉਹ ਇੱਕ ਸਲਾਹਕਾਰ ਕੋਲ ਗਏ। ਜਾ ਕੇ ਉਹ ਦੋਵੇਂ ਇੱਕੋ ਵੇਲੇ ਇੱਕ ਦੂਜੇ ਤੋਂ ਉੱਚਾ ਬੋਲਣ ਲੱਗ ਪਏ। ਜਦੋਂ ਥੱਕ ਕੇ ਚੁੱਪ ਹੋਏ ਤਾਂ ਸਲਾਹਕਾਰ ਨੇ ਕਿਹਾ, ਤੁਸੀਂ ਦੱਸ ਦਿੱਤਾ ਹੈ ਕਿ ਤੁਹਾਨੂੰ ਇੱਕ ਦੂਜੇ ਵਿੱਚ ਕੀ ਚੰਗਾ ਨਹੀਂ ਲੱਗਦਾ। ਹੁਣ ਤੁਹਾਨੂੰ ਇੱਕ ਦੂਜੇ ਵਿੱਚ ਜੋ ਚੰਗਾ ਲੱਗਦਾ ਹੈ ਉਹ ਦੱਸੋ। ਦੋਵੇਂ ਚੁੱਪ ਹੋ ਗਏ, ਚੁੱਪ ਰਹੇ। ਉਹਨਾਂ ਦੀ ਚੁੱਪ ਨੂੰ ਜਾਣ ਕੇ ਸਲਾਹਕਾਰ ਨੇ ਦੋਹਾਂ ਨੂੰ ਕਾਗਜ਼ ਕਲਮ ਦੇ ਕੇ ਇੱਕ ਦੂਜੇ ਵੱਲ ਪਿੱਠ ਕਰਕੇ ਬਿਠਾ ਦਿੱਤਾ ਅਤੇ ਕਿਹਾ, ਦੂਜੇ ਬਾਰੇ ਜੋ ਚੰਗਾ ਲੱਗਦਾ ਹੈ ਉਹ ਲਿਖੋ। ਪਹਿਲਾਂ ਦੋਵੇਂ ਕੋਰੇ ਕਾਗਜ਼ ਵੱਲ ਵੇਖਦੇ ਰਹੇ। ਕੁਝ ਚਿਰ ਮਗਰੋਂ ਪਤੀ ਲਿਖਣ ਲੱਗ ਪਿਆ, ਫਿਰ ਪਤਨੀ ਵੀ ਲਿਖਣ ਲੱਗ ਪਈ। ਦੋਹਾਂ ਨੇ ਲਿਖ ਕੇ ਕਾਗਜ਼ ਭਰ ਦਿੱਤਾ। ਸਲਾਹਕਾਰ ਨੇ ਪਤੀ ਦਾ ਕਾਗਜ਼ ਪਤਨੀ ਨੂੰ ਅਤੇ ਪਤਨੀ ਦਾ ਕਾਗਜ਼ ਪਤੀ ਨੂੰ ਸੰਭਾਲਦਿਆਂ ਪੜ੍ਹਨ ਲਈ ਕਿਹਾ। ਪੜ੍ਹਦਿਆਂ ਪਤਨੀ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਪਤੀ ਨੇ ਪਤਨੀ ਬਾਰੇ ਚੰਗੀਆਂ ਗੱਲਾਂ ਪ੍ਰਸ਼ੰਸਾਮਈ ਸ਼ਬਦਾਂ ਵਿੱਚ ਲਿਖੀਆਂ ਸਨ। ਪਤਨੀ ਨੇ ਭਾਵੇਂ ਪ੍ਰਸ਼ੰਸਾ ਨਹੀਂ ਸੀ ਕੀਤੀ, ਪਰ ਪਤੀ ਦੀਆਂ ਚੰਗੀਆਂ ਆਦਤਾਂ ਦਰਜ ਕੀਤੀਆਂ ਸਨ। ਪਤੀ ਦੀ ਪ੍ਰਸ਼ੰਸਾ ਨੇ ਪਤਨੀ ਦੇ ਸਾਰੇ ਗਿਲੇ ਸ਼ਿਕਵੇ ਹੂੰਝ ਦਿੱਤੇ ਸਨ। ਦੋਵੇਂ ਇੱਕ ਦੂਜੇ ਦਾ ਹੱਥ ਫੜ ਕੇ ਚਲੇ ਗਏ। ਸਲਾਹਕਾਰ ਨੇ ਰਿਸ਼ਤਿਆਂ ਦੀ ਗੁੰਝਲ ਨੂੰ ਬੜੇ ਸਰਲ ਢੰਗ ਨਾਲ ਹੱਲ ਕਰ ਦਿੱਤਾ ਸੀ।
ਹੁਣ ਸ਼ਹਿਰ ਕੁਝ ਇਸ ਤਰ੍ਹਾਂ ਦੇ ਹੋ ਗਏ ਹਨ ਕਿ ਪੰਛੀਆਂ ਨੂੰ ਪੀਣ ਲਈ ਕਿਧਰੇ ਪਾਣੀ ਨਹੀਂ ਮਿਲਦਾ। ਸੋ ਪੰਛੀਆਂ ਲਈ ਇੱਕ ਚੌੜੇ ਮੂੰਹ ਵਾਲਾ ਕਟੋਰਾ ਪਾਣੀ ਦਾ ਭਰ ਕੇ ਆਪਣੇ ਘਰ ਵਿੱਚ ਬਾਹਰ ਖੁੱਲ੍ਹੀ ਥਾਂ ਰੱਖੋ। ਪੰਛੀ ਆਉਣ ਲੱਗ ਪੈਣਗੇ। ਰੋਜ਼ ਪਾਣੀ ਬਦਲੋ, ਇਸ ਨੂੰ ਆਪਣਾ ਨਿਤਨੇਮ ਬਣਾਓ। ਤੁਹਾਡੀ ਸੋਚ ਚੜ੍ਹਦੀ ਕਲਾ ਵਾਲੀ ਹੋ ਜਾਵੇਗੀ। ਜੇ ਪਾਣੀ ਰੱਖਦੇ ਰਹੋਗੇ ਤਾਂ ਪੰਛੀ ਆਪ ਹੀ ਨਹੀਂ ਆਉਣਗੇ, ਹੋਰਾਂ ਨੂੰ ਵੀ ਨਾਲ ਲਿਆਉਣਗੇ ਅਤੇ ਤੁਹਾਡਾ ਘਰ ਉਹਨਾਂ ਦਾ ਤੀਰਥ ਸਥਾਨ ਬਣ ਜਾਵੇਗਾ। ਪੰਛੀਆਂ ਦੀ ਦੋਸਤੀ ਤੁਹਾਨੂੰ ਪ੍ਰਸੰਨ ਰੱਖੇਗੀ। ਜਦੋਂ ਪੰਛੀ ਜਾਣ ਜਾਂਦੇ ਹਨ ਕਿ ਇਹ ਇਨਸਾਨ ਸਾਡਾ ਸ਼ੁਭ ਚਿੰਤਕ ਹੈ, ਤਾਂ ਉਹ ਉਸ ਦੇ ਨੇੜੇ ਹੋ ਜਾਂਦੇ ਹਨ ਅਤੇ ਉਸ ਦੀ ਇਕੱਲ ਨੂੰ ਭਰ ਦਿੰਦੇ ਹਨ। ਹਿਟਲਰ ਯਹੂਦੀਆਂ ਵਿਰੁੱਧ ਸੀ। ਈਸਾਈ ਧਰਮ ਦੇ ਬਾਨੀ ਈਸਾ ਨੂੰ ਇੱਕ ਯਹੂਦੀ ਰਾਜੇ ਨੇ ਸੂਲੀ 'ਤੇ ਟੰਗਿਆ ਸੀ। ਜਰਮਨ ਆਰੀਅਨ ਸਨ। ਹਿਟਲਰ ਜਰਮਨਾਂ ਨੂੰ ਕਹਿੰਦਾ ਸੀ, ਤੁਸੀਂ ਸੰਸਾਰ 'ਤੇ ਰਾਜ ਕਰਨ ਲਈ ਜੰਮੇ ਹੋ। ਇਹਨਾਂ ਸਾਮੀ ਗੈਰ ਆਰੀਅਨ ਨਸਲ ਦੇ ਯਹੂਦੀਆਂ ਦੇ ਗੁਲਾਮ ਕਿਉਂ ਹੋ? ਜਰਮਨੀ ਦੇ ਅੱਸੀ ਪ੍ਰਤੀਸ਼ਤ ਡਾਕਟਰ, ਪ੍ਰੋਫੈਸਰ, ਵਪਾਰੀ ਆਦਿ ਯਹੂਦੀ ਸਨ। ਸਾਰੇ ਬੈਂਕ ਯਹੂਦੀਆਂ ਦੇ ਸਨ। ਹਿਟਲਰ ਨੇ ਯੁੱਧ ਵਾਸਤੇ ਕਾਰਖਾਨੇ ਲਾਉਣ, ਜਹਾਜ਼ ਬਣਾਉਣ ਲਈ ਕਰਜ਼ਾ ਮੰਗਿਆ। ਯਹੂਦੀ ਬੈਂਕਾਂ ਨੇ ਨਾਂਹ ਦਿੱਤਾ। ਹਿਟਲਰ ਨੇ ਬੈਂਕਾਂ 'ਤੇ ਕਬਜ਼ਾ ਕਰ ਲਿਆ, ਵਪਾਰ ਖੋਹ ਲਿਆ, ਯਹੂਦੀਆਂ ਦੀ ਥਾਂ ਜਰਮਨ ਨਿਯੁਕਤ ਕੀਤੇ। ਇਵੇਂ ਜਰਮਨੀ ਵਿੱਚੋਂ ਯਹੂਦੀ ਕੱਢਣ ਦੀ ਪ੍ਰਕਿਰਿਆ ਆਰੰਭ ਹੋਈ। ਥੀਏਟਰਾਂ ਵਿੱਚ ਯਹੂਦੀ ਨਾਟਕਾਂ ਅਤੇ ਅਦਾਕਾਰਾਂ ਆਦਿ 'ਤੇ ਪਾਬੰਦੀ ਲਾ ਦਿੱਤੀ। ਯਹੂਦੀ ਹੋਣਾ ਜੁਰਮ ਹੋ ਗਿਆ। ਕੋਈ ਜਰਮਨ ਸੜਕ 'ਤੇ ਜਾਂਦੇ ਯਹੂਦੀ ਇਸਤਰੀ ਪੁਰਸ਼ ਤੋਂ ਆਪਣੇ ਘਰ ਦੀ ਮੁਫ਼ਤ ਸਫਾਈ ਕਰਵਾ ਸਕਦਾ ਸੀ। ਜਿਉਂਦੇ ਹੀ ਨਹੀਂ, ਮਰੇ ਯਹੂਦੀ ਲੇਖਕਾਂ 'ਤੇ ਵੀ ਪਾਬੰਦੀ ਲਾ ਦਿੱਤੀ ਗਈ। ਯਹੂਦੀ ਕਿਸੇ ਪਾਰਕ ਦੇ ਕਿਸੇ ਬੈਂਚ 'ਤੇ ਨਹੀਂ ਸੀ ਬਹਿ ਸਕਦੇ। ਪੈਸਾ ਬਾਹਰ ਭੇਜਣ 'ਤੇ ਪਾਬੰਦੀ ਲੱਗ ਗਈ। ਭਾਰੀ ਟੈਕਸ ਲਾਗੂ ਕਰ ਦਿੱਤੇ। ਸੱਠ ਲੱਖ ਸੱਠ ਲੱਖ ਨਾਲੋਂ ਵਧੇਰੇ ਯਹੂਦੀਆਂ ਨੂੰ ਗੈਸ ਦੇ ਚੈਂਬਰਾਂ ਨਾਲ ਮੌਤ ਦੇ ਘਾਟ ਉਤਾਰਿਆ ਗਿਆ। ਉਹਨਾਂ ਦੇ ਦੰਦਾਂ ਵਿੱਚੋਂ ਸੋਨਾ ਕੱਢਿਆ ਗਿਆ। ਜਦੋਂ ਕਿਸੇ ਯਹੂਦੀ ਮਰਦ ਨੂੰ ਜਰਮਨ ਪੁਲਿਸ ਫੜ ਲੈਂਦੀ ਸੀ ਤਾਂ ਉਸ ਦੀ ਘਰਵਾਲੀ ਉਸੇ ਦਿਨ ਤੋਂ ਆਪਣੇ ਆਪ ਨੂੰ ਵਿਧਵਾ ਮੰਨਣ ਲੱਗ ਪੈਂਦੀ ਸੀ। ਲੇਖਕਾਂ ਨੂੰ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ? ਰੂਸੀ ਕਵੀ ਓਸਿਪ ਮੈਂਡਲਸਟਾਮ ਨੇ ਆਪਣੀ ਕਵਿਤਾ ਵਿੱਚ ਆਪਣੇ ਕਵੀ ਸਾਥੀਆਂ ਦਾ ਕਤਲ ਕਰਵਾ ਦੇਣ ਬਾਰੇ ਵਾਲੇ ਸਟਾਲਿਨ ਦੀ ਨਿੰਦਾ ਕੀਤੀ ਸੀ। ਇਹ ਕਵਿਤਾ ਅਜੇ ਛਪੀ ਨਹੀਂ ਸੀ, ਪਰ ਸਟਾਲਿਨ ਦੇ ਜਾਸੂਸਾਂ ਨੂੰ ਪਤਾ ਲੱਗ ਗਿਆ ਸੀ। ਅਖ਼ਬਾਰਾਂ ਨੂੰ ਛਾਪਣ ਤੋਂ ਮਨ੍ਹਾ ਕਰ ਦਿੱਤਾ ਗਿਆ ਸੀ। ਪਤਾ ਹੀ ਨਾ ਲੱਗਿਆ ਕਵੀ ਕਿੱਥੇ ਗਿਆ। ਬੰਗਾਲੀ ਨਾਵਲਕਾਰ ਸ਼ਰਤਚੰਦਰ ਦਾ ਚਰਿੱਤਰਹੀਣ ਨਾਵਲ ਉੱਨੀ ਸੌ ਸਤਾਰਾਂ ਵਿੱਚ ਛਪਿਆ। ਲੇਖਕ ਦਾ ਮੁਹੱਲੇ ਵਿੱਚ ਰਹਿਣਾ ਮੁਸ਼ਕਲ ਹੋ ਗਿਆ। ਇਸ ਪੁਸਤਕ ਨੂੰ ਹੱਥ ਲਾਉਣਾ ਵਰਜਿਤ ਸੀ, ਗੱਲ ਕਰਨੀ ਮਨ੍ਹਾ ਸੀ। ਅੱਜ ਇਹ ਪੁਸਤਕ ਬੰਗਾਲੀ ਹੀ ਨਹੀਂ, ਸਾਰੇ ਭਾਰਤੀ ਸਾਹਿਤ ਦੀ ਮਾਣਯੋਗ ਪ੍ਰਾਪਤੀ ਮੰਨੀ ਜਾਂਦੀ ਹੈ। ਸੋਜ-ਏ-ਵਤਨ ਨਾਂ ਦੀ ਕਿਤਾਬ ਮੁਨਸ਼ੀ ਪ੍ਰੇਮਚੰਦ ਨੇ ਨਵਾਬ ਰਾਏ ਦੇ ਕਲਮੀ ਨਾਂ ਥੱਲੇ ਛਪਵਾਈ।
ਖੁਫੀਆ ਵਿਭਾਗ ਨੇ ਰਿਪੋਰਟ ਭੇਜੀ। ਮੁਨਸ਼ੀ ਜੀ ਨੂੰ ਉਸ ਦੇ ਅਫ਼ਸਰ ਨੇ ਬੁਲਾਇਆ ਅਤੇ ਕਿਹਾ, ਇਹ ਅੰਗਰੇਜ਼ੀ ਸਰਕਾਰ ਹੈ। ਜੇ ਮੁਗਲਾਂ ਦੀ ਹਕੂਮਤ ਹੁੰਦੀ ਤਾਂ ਤੇਰੇ ਦੋਵੇਂ ਹੱਥ ਕੱਟ ਦਿੱਤੇ ਜਾਣੇ ਸੀ। ਸਾਰੀਆਂ ਕਿਤਾਬਾਂ ਸਰਕਾਰ ਦੇ ਹਵਾਲੇ ਕਰ ਦਿੱਤੀਆਂ ਜਾਣ। ਪ੍ਰੇਮਚੰਦ ਨੇ ਆਪਣੀਆਂ ਕਿਤਾਬਾਂ ਨਵਾਬ ਰਾਏ ਦੇ ਨਾਂ ਅਧੀਨ ਛਪਵਾਉਣੀਆਂ ਬੰਦ ਕੀਤੀਆਂ। ਇਵੇਂ ਭਾਰਤ ਦੇ ਹਿੰਦੀ ਸਾਹਿਤ ਵਿੱਚ ਮੁਨਸ਼ੀ ਪ੍ਰੇਮਚੰਦ ਦਾ ਜਨਮ ਹੋਇਆ। ਬਹੁਤੇ ਮੁੱਕੇਬਾਜ਼ ਵਿਰੋਧੀ ਦੇ ਮੁੱਕਿਆਂ ਦਾ ਵਿਸ਼ਲੇਸ਼ਣ ਕਰਦੇ ਹਨ, ਜਦੋਂ ਕਿ ਵੱਡੇ ਅਤੇ ਮਾਹਿਰ ਮੁੱਕੇਬਾਜ਼ ਵਿਰੋਧੀ ਦੀਆਂ ਲੱਤਾਂ ਦਾ ਵਿਸ਼ਲੇਸ਼ਣ ਕਰਦੇ ਹਨ, ਕਿਉਂਕਿ ਜਦੋਂ ਲੱਤਾਂ ਲੜਖੜਾ ਜਾਂਦੀਆਂ ਹਨ ਤਾਂ ਸੰਤੁਲਨ ਨਾ ਰਹਿਣ ਕਾਰਨ ਮੁੱਕੇ ਨਕਾਰਾ ਹੋ ਜਾਂਦੇ ਹਨ। ਮੁਹੰਮਦ ਅਲੀ ਅਤੇ ਫਰੇਜ਼ੀਅਰ ਵਰਗੇ ਵਿਸ਼ਵ ਪ੍ਰਸਿੱਧ ਮੁੱਕੇਬਾਜ਼ ਵਿਰੋਧੀ ਦਾ ਸਵੈ-ਵਿਸ਼ਵਾਸ ਤੋੜਦੇ ਸਨ। ਜਦੋਂ ਵਿਰੋਧੀ ਦਾ ਮਨ ਕਾਬੂ ਵਿੱਚ ਆ ਜਾਵੇ ਤਾਂ ਉਸਦਾ ਸਰੀਰ ਵੀ ਕਾਬੂ ਵਿੱਚ ਆ ਜਾਂਦਾ ਹੈ। ਇਵੇਂ ਹੀ ਜੋੜ ਕਿਸੇ ਵੀ ਢਾਂਚੇ ਦੀ ਸਭ ਤੋਂ ਕਮਜ਼ੋਰ ਥਾਂ ਹੁੰਦੀ ਹੈ। ਢਾਂਚੇ ਨੂੰ ਤੋੜਨ ਲਈ ਉਸਦਾ ਜੋੜ ਤੋੜਿਆ ਜਾਂਦਾ ਹੈ, ਜਿਸ ਨਾਲ ਉਸਦੀ ਗਰੂਰਤਾ ਦਾ ਕੇਂਦਰ ਡੋਲ ਜਾਂਦਾ ਹੈ ਅਤੇ ਸਾਰਾ ਢਾਂਚਾ ਡਗਮਗਾ ਜਾਂਦਾ ਹੈ। ਆਹਮੋ-ਸਾਹਮਣੇ ਦੇ ਯੁੱਧ ਵਿੱਚ ਤੱਤੇ ਖੂਨ ਵਾਲੇ ਅੱਗੇ ਹੁੰਦੇ ਹਨ, ਰੜ੍ਹੇ ਹੋਏ ਬੰਦੇ ਪਿੱਛੇ ਹੁੰਦੇ ਹਨ, ਬਾਕੀ ਵਿਚਕਾਰ ਹੁੰਦੇ ਹਨ। ਇਵੇਂ ਅਗਲੇ ਵਧੇਰੇ ਹੌਸਲੇ ਵਾਲੇ ਹੋਣ ਕਰਕੇ ਵਿਚਕਾਰਲੇ ਡਰਪੋਕਾਂ ਨੂੰ ਬਚਾਉਂਦੇ ਹਨ ਅਤੇ ਰੜ੍ਹੇ ਹੋਏ ਪਿੱਛੋਂ ਅਤੇ ਪਾਸਿਆਂ ਤੋਂ ਹਮਲਿਆਂ ਨੂੰ ਰੋਕਦੇ ਹਨ। ਇਸ ਨੂੰ ਵਿਉਂਤਬੰਦੀ ਕਹਿੰਦੇ ਹਨ। ਜਿੱਤ ਵਿਉਂਤਬੰਦੀ ਨਾਲ ਹੁੰਦੀ ਹੈ। ਚੀਨ ਦੇ ਮਾਓ ਦਾ ਸਭ ਤੋਂ ਵੱਡਾ ਪ੍ਰਸ਼ੰਸਕ ਉਸਦਾ ਰੱਖਿਆ ਮੰਤਰੀ ਲਿਨ ਸੀ। ਮਾਓ ਜਾਣ ਗਿਆ ਸੀ ਕਿ ਲਿਨ ਅੰਦਰ ਖਾਤੇ ਉਸਦਾ ਉੱਤਰਾਧਿਕਾਰੀ ਬਣਨਾ ਚਾਹੁੰਦਾ ਸੀ। ਲਿਨ ਨੇ ਫ਼ੌਜ ਵਿੱਚ ਵੀ ਸਮਰਥਕ ਪੈਦਾ ਕਰ ਲਏ ਸਨ। ਮਾਓ ਨੂੰ ਤਖ਼ਤਾ ਉਲਟਾਏ ਜਾਣ ਦਾ ਸ਼ੱਕ ਸੀ। ਮਾਓ ਨੇ ਲਿਨ ਨਾਲ ਨਜਿੱਠਣ ਲਈ ਜਟਿਲ ਜੁਗਤ ਵਰਤੀ। ਜਨਤਕ ਤੌਰ 'ਤੇ ਮਾਓ ਲਿਨ ਦੀ ਪ੍ਰਸ਼ੰਸਾ ਕਰਦਾ ਸੀ, ਜਿਵੇਂ ਉਹ ਹੀ ਉਸ ਦਾ ਉੱਤਰਾਧਿਕਾਰੀ ਹੋਵੇ। ਇਸ ਨਾਲ ਲਿਨ ਅਵੇਸਲਾ ਹੋ ਗਿਆ। ਮਾਓ ਨੇ ਲਿਨ ਨੂੰ ਕਿਹਾ ਕਿ ਫ਼ੌਜ ਦੇ ਆਧੁਨਿਕੀਕਰਨ ਦੀ ਵਿਉਂਤ ਤਿਆਰ ਕਰੋ। ਮਾਓ ਜਾਣਦਾ ਸੀ ਕਿ ਲਿਨ ਦੇ ਤਿੱਖੇ ਸੁਧਾਰਾਂ ਦਾ ਵਿਰੋਧ ਹੋਵੇਗਾ। ਸੁਧਾਰਾਂ ਨਾਲ ਲਿਨ ਦੀ ਸ਼ਕਤੀ ਦਾ ਕੇਂਦਰ ਹਿੱਲ ਗਿਆ। ਅਜਿਹੀ ਹਾਲਤ ਵਿੱਚ ਹਰੇਕ ਮਹੱਤਵਪੂਰਨ ਵਿਅਕਤੀ ਕੋਈ ਨਾ ਕੋਈ ਜਲਦਬਾਜ਼ੀ ਕਰਦਾ ਹੈ। ਲਿਨ ਨੇ ਆਪਣੇ ਸਮਰਥਕ ਜਰਨੈਲਾਂ ਨਾਲ ਬਗਾਵਤ ਕਰਨ ਦਾ ਯਤਨ ਕੀਤਾ। ਅਜਿਹੀ ਸਥਿਤੀ ਲਈ ਮਾਓ ਨੇ ਤਿਆਰੀ ਕੀਤੀ ਹੋਈ ਸੀ। ਲਿਨ ਨੂੰ ਇੱਕ ਹਵਾਈ ਹਾਦਸੇ ਵਿੱਚ ਮਰਵਾ ਦਿੱਤਾ ਗਿਆ ਅਤੇ ਮਰਨ ਉਪਰੰਤ ਮਾਓ ਨੇ ਲਿਨ ਦੀ ਭਰਪੂਰ ਪ੍ਰਸ਼ੰਸਾ ਕੀਤੀ। ਜੇ ਕਿਸੇ ਦੇਸ਼ ਵਿੱਚ ਭ੍ਰਿਸ਼ਟਾਚਾਰ ਨਾ ਹੋਵੇ, ਉੱਥੇ ਬਗਾਵਤ ਨਹੀਂ ਉਪਜਦੀ। ਬਾਗੀਆਂ ਕੋਲ ਭ੍ਰਿਸ਼ਟਾਚਾਰ ਦਾ ਮੁੱਦਾ ਹੁੰਦਾ ਹੈ, ਜਿਸ ਕਾਰਨ ਉਹ ਲੋਕਾਂ ਦਾ ਸਮਰਥਨ ਪ੍ਰਾਪਤ ਕਰਦੇ ਹਨ। ਜੇ ਭ੍ਰਿਸ਼ਟਾਚਾਰ ਮੁਕਾ ਦਿੱਤਾ ਜਾਵੇ ਤਾਂ ਕੋਈ ਮੁੱਦਾ ਨਾ ਹੋਣ ਕਾਰਨ ਵਿਰੋਧ ਵੀ ਨਹੀਂ ਉਪਜਦਾ। ਸੰਸਾਰ ਦੇ ਕਈ ਦੇਸ਼ਾਂ ਜਿਵੇਂ New Zealand, Sweden, Denmark, Switzerland ਆਦਿ ਵਿੱਚ ਭ੍ਰਿਸ਼ਟਾਚਾਰ ਨਹੀਂ ਹੈ, ਜਿਸ ਕਾਰਨ ਸਮਾਚਾਰ ਪੱਤਰਾਂ ਵਿੱਚ ਇਹਨਾਂ ਦੀ ਕੋਈ ਖ਼ਬਰ ਵੀ ਨਹੀਂ ਹੁੰਦੀ। ਇਹਨਾਂ ਦੇਸ਼ਾਂ ਦੇ ਅਖ਼ਬਾਰਾਂ ਵਿੱਚ ਇਹੀ ਛਪਦਾ ਹੈ ਕਿ ਨਾਚ ਕਿੱਥੇ ਹੋਇਆ ਸੀ, ਮੈਚ ਕਿੱਥੇ ਹੋਏਗਾ, ਸੰਗੀਤ ਦਾ ਪ੍ਰੋਗਰਾਮ ਕਿੱਥੇ ਹੋਣਾ ਹੈ।
ਇੱਕ ਵਾਰੀ ਡਾਕੂਆਂ ਨੇ ਸਧਾਰਨ ਕੱਪੜਿਆਂ ਵਿੱਚ ਬਾਦਸ਼ਾਹ ਜੂਲੀਅਸ ਸੀਜ਼ਰ ਅਤੇ ਉਸ ਦੇ ਸਾਥੀਆਂ ਨੂੰ ਫੜ ਲਿਆ। ਡਾਕੂਆਂ ਨੇ ਕਿਹਾ, ਵੀਹ ਮੋਹਰਾਂ ਦਿਓ। ਸੀਜ਼ਰ ਨੇ ਕਿਹਾ, ਉਸ ਦੀ ਕੀਮਤ ਵੀਹ ਮੋਹਰਾਂ ਤਾਂ ਬੜੀ ਘੱਟ ਹੈ। ਉਸ ਦੀ ਕੀਮਤ ਪੰਜਾਹ ਮੋਹਰਾਂ ਤਾਂ ਹੋਣੀ ਹੀ ਚਾਹੀਦੀ ਹੈ। ਅਤੇ ਸੀਜ਼ਰ ਨੇ ਆਪਣਾ ਇੱਕ ਸਾਥੀ ਪੰਜਾਹ ਮੋਹਰਾਂ ਦਾ ਪ੍ਰਬੰਧ ਕਰਨ ਲਈ ਭੇਜ ਦਿੱਤਾ ਅਤੇ ਉਹ ਆਪ ਡਾਕੂਆਂ ਕੋਲ ਹੀ ਰਿਹਾ। ਉਹਨਾਂ ਨਾਲ ਖੇਡਿਆ, ਨੱਚਿਆ ਅਤੇ ਮਖੌਲ ਨਾਲ ਕਿਹਾ ਕਿ ਉਹ ਉਹਨਾਂ ਨੂੰ ਇੱਕ ਦਿਨ ਫਾਂਸੀ ਲਾਵੇਗਾ। ਡਾਕੂ ਉਸ ਦੀ ਬੇਪਰਵਾਹੀ, ਬਹਾਦਰੀ ਅਤੇ ਖੁਸ਼ ਰਹਿਣੇ ਸੁਭਾਅ ਤੋਂ ਪ੍ਰਭਾਵਿਤ ਹੋਏ ਅਤੇ ਡਾਕੂਆਂ ਨੇ ਸੀਜ਼ਰ ਨੂੰ ਆਪਣਾ ਮੁਖੀ ਬਣਾ ਲਿਆ। ਮੋਹਰਾਂ ਮਿਲਣ 'ਤੇ ਡਾਕੂਆਂ ਨੇ ਸੀਜ਼ਰ ਨੂੰ ਛੱਡ ਦਿੱਤਾ। ਰਿਹਾ ਹੋ ਕੇ ਸੀਜ਼ਰ ਨੇੜੇ ਦੀ ਛਾਉਣੀ ਵਿੱਚ ਗਿਆ ਅਤੇ ਫੌਜੀ ਮਦਦ ਨਾਲ ਡਾਕੂ ਫੜ ਲਏ ਅਤੇ ਉਹਨਾਂ ਨੂੰ ਫਾਂਸੀ ਲਾਇਆ। ਸੀਜ਼ਰ ਨੇ ਬੜੀ ਸਿਆਣਪ ਨਾਲ ਵਿਉਂਤ ਬਣਾਈ। ਆਪਣੇ ਬਾਦਸ਼ਾਹ ਹੋਣ ਦਾ ਪਤਾ ਨਹੀਂ ਲੱਗਣ ਦਿੱਤਾ। ਮੋਹਰਾਂ ਦਾ ਪ੍ਰਬੰਧ ਕਰਨ ਲਈ ਭੇਜੇ ਵਿਅਕਤੀ ਰਾਹੀਂ ਫੌਜ ਨਹੀਂ ਬੁਲਾਈ। ਸੀਜ਼ਰ ਲੜਾਈ ਦੀਆਂ ਵਿਉਂਤਾਂ ਵੀ ਬੜੇ ਠੰਡੇ ਦਿਮਾਗ ਨਾਲ ਬਣਾਇਆ ਕਰਦਾ ਸੀ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।